ਸਮਝਣ ਦੀ ਲੋੜ ਹੈ ਵੀ ਇੰਡਸਟਰੀ ਬੜੇ ਕਰੂਸ਼ੀਅਲ ਟਾਈਮ ਚੋਂ ਨਿਕਲ ਰਹੀ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਹੜਾ ਦੇਸ਼ ਹੈ ਥਰਡ ਲਾਰਜੈਸਟ ਇਕਨੋਮੀ ਬਣਨ ਜਾ ਰਿਹਾ, ਦੂਜੇ ਪਾਸੇ ਜਿਹੜੀ ਇੰਡਸਟਰੀ ਹੈ, ਐਮਐਸਐਮਈ ਖਾਸ ਤੌਰ ਤੇ, ਉਹਨਾਂ ਦੀ ਜਿਹੜੀ ਇਨਪੁਟ ਕਾਸਟ ਹੈ ਵੱਧ ਰਹੀ ਹੈ, ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇਹਨੂੰ ਜੇ ਇੰਡਸਟਰੀ ਨੇ ਬਚਣਾ ਹੈ ਤਾਂ ਉਹਨੂੰ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਪਏਗਾ। ਹੁਣ ਇਹ ਟਾਈਮ ਆ ਗਿਆ ਵੀ ਇੱਕ ਆਦਮੀ ਕਿੰਨੀਆਂ ਮਸ਼ੀਨਾਂ ਚਲਾਉਂਦਾ, ਕਿਉਂਕਿ ਲੇਬਰ ਕਾਸਟ ਵੱਧ ਰਹੀ ਹੈ। ਉਹ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਤਾਂ ਇੱਕ ਬੰਦਾ 30 ਮਸ਼ੀਨਾਂ ਵੀ ਚਲਾਉਂਦਾ। ਸੋ AI ਨਾਲ ਅਸੀਂ ਉਹਨਾਂ ਨੂੰ ਮਸ਼ੀਨਾਂ ਨੂੰ ਕਿਵੇਂ ਸਿੰਕਰੋਨਾਈਜ਼ ਕਰਕੇ ਘੱਟ ਤੋਂ ਘੱਟ ਲਾਗਤ ਤੇ ਘੱਟ ਤੋਂ ਘੱਟ ਮੈਨ ਪਾਵਰ ਨਾਲ ਔਰ ਰਾ ਮਟੀਰੀਅਲ ਕਿਵੇਂ ਬਚਾ ਸਕਦੇ ਆ, ਇਹਦੇ ਤੇ ਖਾਸ ਤੌਰ ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਆਰਟੀਫੀਸ਼ੀਅਲ ਇੰਟੈਲੀਜੈਂਟ ਇਹਦੇ ਵਿੱਚ ਕਾਫੀ ਦੇਖਣ ਨੂੰ ਮਿਲੇਗੀ। ਜਿਹੜੀਆਂ ਚੀਜ਼ਾਂ ਅਸੀਂ WhatsApp ਤੇ ਜਾਂ ਸੋਸ਼ਲ ਮੀਡੀਆ ਤੇ ਦੇਖੀਦੇ ਆ, ਉਹ ਸਹੀ ਮਾਇਨੇ ਦੇਖਣ ਦਾ ਮੌਕਾ ਮਿਲੇਗਾ।
ਯੰਗ ਜਨਰੇਸ਼ਨ ਲਈ ਇਹ ਬਹੁਤ ਜ਼ਰੂਰੀ ਹੈ ਇੱਥੇ ਵਿਜ਼ਿਟ ਕਰਨਾ। ਉਹਨਾਂ ਦੇ ਨੌਲੇਜ ਜਿਹੜੀ ਹੈ ਉਹ ਇੱਥੇ ਆ ਕੇ ਵਧੇਗੀ। ਅਸੀਂ ਖੁਦ ਬਾਹਰ ਜਾਂਦੇ ਹਾਂ, ਬੈਂਗਲੌਰ ਜਾਂਦੇ ਹਾਂ ਜਾਂ ਹੋਰ ਆਊਟ ਆਫ ਕੰਟਰੀ ਜਾਂਦੇ ਹਾਂ, ਉਹਦਾ ਮੇਨ ਮੁੱਦਾ ਇਹੀ ਹੁੰਦਾ ਵੀ ਨੌਲੇਜ ਵਧਾਈ ਜਾਵੇ। ਯੰਗ ਜਨਰੇਸ਼ਨ ਲਈ, ਜਿਨ੍ਹਾਂ ਨੇ ਆਪਣਾ ਕਾਰੋਬਾਰ ਕਰਨਾ ਜਾਂ ਜੋਬ ਕਰਨੀ ਆ, ਉਹਨਾਂ ਨੂੰ ਇੱਥੇ ਆਉਣ ਦਾ ਬਹੁਤ, ਉਹਨਾਂ ਲਈ ਬਹੁਤ ਜ਼ਰੂਰੀ ਆ। ਇਹ ਸਾਰੇ ਜਿੰਨੇ ਕਾਲਜਸ ਨੇ ਜਾਂ ITI ਨੇ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੇ ਬੱਚੇ ਜਿਹੜੇ ਟ੍ਰੇਨਿੰਗ ਆ ਉਹਨਾਂ ਨੂੰ ਭੇਜਣ ਇੱਥੇ।
ਤਾਂ ਮੈਂ ਕਹੂੰਗਾ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਜਿਸ ਤਰ੍ਹਾਂ ਸਭ ਨੇ ਦੱਸਿਆ ਕਿ ਲੇਬਰ ਦੀ ਬੜੀ ਸ਼ਾਰਟੇਜ ਹੈ, ਬੜੀ ਪ੍ਰੋਬਲਮਸ ਹੈ, ਤਾਂ ਉਹ ਸਾਰੀਆਂ ਜਿਹੜੇ ਜਿੰਨੇ ਵੀ ਤੁਹਾਨੂੰ ਪ੍ਰੋਬਲਮ ਫੇਸ ਕਰਦੇ ਨੇ ਇੰਡਸਟਰੀਲਿਸਟ ਜਾਂ ਮੈਨੂਫੈਕਚਰਿੰਗ ਸੈਗਮੈਂਟ, ਉਹ ਸਭ ਪ੍ਰੋਬਲਮਸ ਦਾ ਸੋਲੂਸ਼ਨ ਇਸ ਐਗਜ਼ੀਬਿਸ਼ਨ 'ਚ ਹੈਗਾ।
ਮਸ਼ੀਨ ਟੂਲਸ ਅਤੇ ਆਟੋਮੇਸ਼ਨ ਟੈਕਨੋਲੋਜੀ ਲਈ ਭਾਰਤ ਦੀ ਪ੍ਰਮੁੱਖ ਪ੍ਰਦਰਸ਼ਨੀ ਮੈਕਆਟੋ ਐਕਸਪੋ 2025 21 ਤੋਂ 24 ਫਰਵਰੀ 2025 ਤੱਕ ਲੁਧਿਆਣਾ ਪ੍ਰਦਰਸ਼ਨੀ ਕੇਂਦਰ, ਸਾਹਨੇਵਾਲ, ਲੁਧਿਆਣਾ ਵਿਖੇ ਹੋਣ ਜਾ ਰਹੀ ਹੈ। ਇੱਕ ਬੇਮਿਸਾਲ ਪੈਮਾਨੇ ਦੇ ਨਾਲ ਐਕਸਪੋ 10 ਤੋਂ ਵੱਧ ਦੇਸ਼ਾਂ ਦੇ 650 ਪ੍ਰਦਰਸ਼ਕਾਂ ਨੂੰ ਇਕੱਠਾ ਕਰੇਗਾ ਅਤੇ 15,000 ਤੋਂ ਵੱਧ ਉਤਪਾਦਾਂ ਦਾ ਪ੍ਰਦਰਸ਼ਨ ਕਰੇਗਾ। ਇਹ ਬਹੁਤ ਹੀ ਉਮੀਦ ਕੀਤੀ ਜਾਣ ਵਾਲੀ ਘਟਨਾ ਉਦਯੋਗ ਦੇ ਨੇਤਾਵਾਂ, ਨਿਰਮਾਤਾਵਾਂ ਅਤੇ ਨਵੀਨਤਕਾਰਾਂ ਲਈ ਖੇਤਰ ਵਿੱਚ ਅਤੀ ਆਧੁਨਿਕ ਤਰੱਕੀਆਂ ਦੀ ਪੜਚੋਲ ਕਰਨ ਲਈ ਇੱਕ ਗਤੀਸ਼ੀਲ ਪਲੇਟਫਾਰਮ ਵਜੋਂ ਕੰਮ ਕਰੇਗੀ। ਉਡਾਨ Media and Communications Private Limited ਦੇ ਮੈਨੇਜਿੰਗ ਡਾਇਰੈਕਟਰ, ਜੋ ਕਿ ਮੈਕ ਆਟੋ ਐਕਸਪੋ ਦੇ ਪਿੱਛੇ ਆਯੋਜਕ ਬਲ ਹੈ, ਜੀਐਸ ਢਿੱਲੋਂ ਨੇ ਆਪਣੇ ਉਤਸ਼ਾਹ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਹੈ ਕਿ ਮੈਕ ਆਟੋ ਐਕਸਪੋ ਨੇ ਨਿਰਮਾਣ ਅਤੇ ਆਟੋਮੇਸ਼ਨ ਸੈਕਟਰ ਦੇ ਵਿਕਾਸ ਨੂੰ ਅੱਗੇ ਵਧਾਉਣ ਵਿੱਚ ਲਗਾਤਾਰ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਪ੍ਰਦਰਸ਼ਕਾਂ ਦੀ ਰਿਕਾਰਡ ਗਿਣਤੀ ਅਤੇ ਅੰਤਰਰਾਸ਼ਟਰੀ ਭਾਗੀਦਾਰੀ ਦੇ ਨਾਲ 2025 ਐਡੀਸ਼ਨ ਕਾਰੋਬਾਰਾਂ ਨੂੰ ਆਪਣੀ ਪਹੁੰਚ ਵਧਾਉਣ, ਕੀਮਤੀ ਸਹਿਯੋਗ ਬਣਾਉਣ ਅਤੇ ਨਵੀਨਤਮ ਕਾਢਾਂ ਨੂੰ ਦੇਖਣ ਲਈ ਇੱਕ ਰਣਨੀਤਕ ਪਲੇਟਫਾਰਮ ਪ੍ਰਦਾਨ ਕਰੇਗਾ, ਜੋ ਉਦਯੋਗ ਦੇ ਭਵਿੱਖ ਨੂੰ ਆਕਾਰ ਦੇਣਗੀਆਂ।
ਜਿੱਦਾਂ ਕਿ ਤੁਹਾਨੂੰ ਅੱਗੇ ਅਸੀਂ ਹਰ ਸਾਲ ਰੈਗੂਲਰ ਪ੍ਰੈਸ ਕਾਨਫਰੰਸ ਕਰੀਦੀ ਹੈ, ਇਹ ਜਿਹੜੀ ਐਤਕੀ ਜਿਹੜੀ ਮੈਕ ਆਟੋ ਹੈ, ਇਹ ਪਹਿਲਾਂ ਤੋਂ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ। ਇਹਦੇ 'ਚ 650 ਦੇ ਕਰੀਬ ਐਗਜ਼ੀਬਿਟਰ ਹੈ ਔਰ 10 ਕੰਟਰੀਜ਼ ਤੋਂ ਜਿਹੜੇ ਐਗਜ਼ੀਬਿਟਰ ਹੈ ਆ ਰਹੇ ਹੈ ਔਰ 15,000 ਦੇ ਕਰੀਬ ਪ੍ਰੋਡਕਟ ਹੈ। ਇਹ ਦੇਖੋ, ਸਮਝਣ ਦੀ ਲੋੜ ਹੈ ਵੀ ਇੰਡਸਟਰੀ ਬੜੇ ਕਰੂਸ਼ੀਅਲ ਟਾਈਮ 'ਚੋਂ ਨਿਕਲ ਰਹੀ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਹੜਾ ਦੇਸ਼ ਹੈ ਥਰਡ ਲਾਰਜੈਸਟ ਇਕਨੋਮੀ ਬਣਨ ਜਾ ਰਿਹਾ, ਦੂਜੇ ਪਾਸੇ ਜਿਹੜੀ ਇੰਡਸਟਰੀ ਹੈ, ਐਮਐਸਐਮਈ ਖਾਸ ਤੌਰ ਤੇ, ਉਹਨਾਂ ਦੀ ਜਿਹੜੀ ਇਨਪੁਟ ਕਾਸਟ ਹੈ ਵੱਧ ਰਹੀ ਹੈ, ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇਹਨੂੰ ਜੇ ਇੰਡਸਟਰੀ ਨੇ ਬਚਣਾ ਹੈ ਤਾਂ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਪਏਗਾ ਔਰ ਅਪਗ੍ਰੇਡੇਸ਼ਨ ਦਾ ਜਿਹੜਾ ਬੈਸਟ ਤਰੀਕਾ ਹੈ ਉਹ ਐਗਜ਼ੀਬਿਸ਼ਨ ਹੈ। ਮੈਂ ਇਹ ਦੇਖੋ ਵੀ ਬਹੁਤ ਸਾਲਾਂ ਤੋਂ, 1990 ਤੋਂ ਮੈਂ ਐਗਜ਼ੀਬਿਸ਼ਨ ਅਟੈਂਡ ਕਰਦਾ। ਮੈਂ ਆਲਮੋਸਟ ਕੋਈ 34 ਦੇਸ਼ਾਂ 'ਚ ਐਗਜ਼ੀਬਿਸ਼ਨ ਅਟੈਂਡ ਕੀਤੀ ਹੈ ਔਰ ਜਿੰਨਾ ਤੁਹਾਨੂੰ ਵਧੀਆ ਪ੍ਰੋਡਕਟ ਦੇਖਣ ਨੂੰ, ਚਾਹੇ ਇੰਟਰਨੈਟ ਦਾ ਜ਼ਮਾਨਾ ਆ ਗਿਆ, ਐਗਜ਼ੀਬਿਸ਼ਨ ਤੋਂ ਮਿਲਦਾ, ਉਹ ਕਿਤੇ ਨਹੀਂ ਮਿਲਦਾ। ਸੋ ਇਹਦਾ ਜਿਹੜੀ ਐਮਐਸਐਮਈ ਇੰਡਸਟਰੀ, ਜਿਹਦਾ ਤੁਸੀਂ ਹਰ ਸਾਲ ਦੇਖਦੇ ਹੋ 50,000 ਦੇ ਕਰੀਬ ਵਿਜ਼ਟਰ ਆਉਂਦਾ, ਸੋ ਉਹਨਾਂ ਨੂੰ ਇਹਦਾ ਬੜਾ ਐਡਵਾਂਟੇਜ ਹੋਏਗਾ। ਔਰ ਇਹ ਅੱਗੇ ਅਸੀਂ ਇਹ ਐਗਜ਼ੀਬਿਸ਼ਨਾਂ ਦੇਖਣ ਬੈਂਗਲੌਰ ਹੁਣ ਵੀ ਜਾਈਦਾ, ਬੈਂਗਲੌਰ ਜਾਈਦਾ, ਦਿੱਲੀ ਜਾਈਦਾ, ਕੋਇੰਬਟੂਰ ਜਾਈਦਾ। ਇਹ ਐਗਜ਼ੀਬਿਸ਼ਨ ਹੁਣ ਸਾਡੇ ਘਰ 'ਚ ਲੱਗਣ ਲੱਗ ਗਈ ਹੈ ਔਰ ਇਹ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਹੈ। ਇਹਦੇ 'ਚ ਪੂਰੀ ਦੁਨੀਆ 'ਚ ਜਿੰਨੇ ਵੀ ਕੋਈ ਨਵੀਆਂ ਟੈਕਨੋਲੋਜੀਜ਼ ਹੈ, ਕੋਈ AI ਹੈ, ਕੋਈ ਲੇਟੈਸਟ ਸੌਫਟਵੇਅਰ ਆਏ ਹੈ, ਕੋਈ ਲੇਟੈਸਟ ਇੰਸਟਰੂਮੈਂਟਸ ਹੈ, ਸਾਰਿਆਂ ਨੂੰ ਦੇਖਣ ਦਾ ਮੌਕਾ ਮਿਲੇਗਾ। ਇਹਦੇ ਨਾਲ ਐਮਐਸਐਮਈ ਆਪਣੇ ਆਪ ਨੂੰ ਅਪਗ੍ਰੇਡ ਕਰ ਪਾਏਗੀ ਔਰ ਨਾਲ ਹੀ ਜਿਹੜੀ ਸਾਡੀ ਲੋਕਲ ਮਸ਼ੀਨ ਟੂਲ ਇੰਡਸਟਰੀ ਹੈ, ਉਹਨੇ ਬੜਾ ਸੁਧਾਰ ਕੀਤਾ ਪਿਛਲੇ ਇੱਕ ਦਹਾਕੇ ਤੋਂ। ਜੋ ਲੋਕਲ ਇੰਡਸਟਰੀ ਨੇ ਬੈਟਰ ਕੀਤਾ, ਇੰਪਰੂਵਮੈਂਟ ਕੀਤਾ, ਉਹ ਉਹਨਾਂ ਨੂੰ ਦਿਖਾਉਣ ਦਾ ਮੌਕਾ ਮਿਲੇਗਾ। ਔਰ ਹੁਣ ਇਹ ਇੱਦਾਂ ਦਾ, ਇਸ ਐਗਜ਼ੀਬਿਸ਼ਨ ਦਾ ਨਾਮ ਇੱਦਾਂ ਦਾ ਹੋ ਗਿਆ ਵੀ ਕੋਈ ਵੀ ਇਹਨੂੰ ਅਵੋਇਡ ਕਰਨਾ ਢਿੱਲੋਂ ਸਾਹਿਬ ਨੂੰ ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਸਟਾਲ ਕੋਈ ਖਾਲੀ ਹੈ, ਕਿਸੇ ਨੂੰ ਜ਼ਰੂਰੀ ਚਾਹੀਦਾ? ਕਹਿੰਦੇ ਜੀ ਕੋਈ ਖਾਲੀ ਨਹੀਂ। ਇਹਦਾ ਮਤਲਬ ਇਹ ਹੈ ਵੀ ਕੋਈ ਵੀ ਹੁਣ ਇਹਨੂੰ ਇਸ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਚੱਲ ਸਕਦਾ, ਇੱਕ ਨੈਸੈਸਿਟੀ ਹੋ ਗਈ। ਸੋ ਮੈਂ ਸਾਰੀ ਇੰਡਸਟਰੀ ਵੱਲੋਂ, ਸਮੁੱਚੇ ਚੈਂਬਰ ਵੱਲੋਂ, ਸਾਡੇ ਨਾਲ ਐਫੀਲੀਏਟਡ ਐਸੋਸੀਏਸ਼ਨਾਂ ਵੱਲੋਂ ਸੋ ਇਹਨੂੰ ਪੂਰਾ ਸਹਿਯੋਗ ਦੇਵਾਂਗੇ ਔਰ ਇਹਦੇ ਵਿੱਚ ਮੈਕਸੀਮਮ ਜਿਹੜੇ ਇੰਡਸਟਰੀਲਿਸਟ ਹੈ ਉਹ ਵਿਜ਼ਿਟ ਕਰਨ।
ਸਰ, ਸਰਕਾਰ ਵੱਲੋਂ ਵੀ ਕੋਈ ਹਮਾਇਤ ਕੀਤੀ ਜਾਂਦੀ ਹੈ ਜੀ ਇੱਦਾਂ ਦੀ ਐਗਜ਼ੀਬਿਸ਼ਨ ਦੀ?
ਸਰਕਾਰ ਵੱਲੋਂ, ਇਨਵੈਸਟ ਪੰਜਾਬ ਵੱਲੋਂ ਸਾਨੂੰ ਹਮੇਸ਼ਾ ਸਪੋਰਟ ਕੀਤੀ ਜਾਂਦੀ ਹੈ ਔਰ ਇਹਨੂੰ ਪ੍ਰਮੋਟ ਵੀ ਕੀਤਾ ਜਾਂਦਾ।
ਸਰ, ਕੀ ਹੋਊਗਾ ਜੀ ਖਾਸ ਐਤਕੀ ਵਾਰ ਐਗਜ਼ੀਬਿਸ਼ਨ 'ਚ ਨਵੀਂ ਮਸ਼ੀਨਰੀ ਕੀ ਦੇਖਣ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਜਿਹੜੀ ਹੁਣ ਇਹ ਟਾਈਮ ਆ ਗਿਆ ਵੀ ਇੱਕ ਆਦਮੀ ਕਿੰਨੀਆਂ ਮਸ਼ੀਨਾਂ ਚਲਾਉਂਦਾ, ਕਿਉਂਕਿ ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਤਾਂ ਇੱਕ ਬੰਦਾ 30 ਮਸ਼ੀਨਾਂ ਵੀ ਚਲਾਉਂਦਾ। ਸੋ AI ਨਾਲ ਅਸੀਂ ਉਹਨਾਂ ਨੂੰ ਮਸ਼ੀਨਾਂ ਨੂੰ ਕਿਵੇਂ ਸਿੰਕਰੋਨਾਈਜ਼ ਕਰਕੇ ਘੱਟ ਤੋਂ ਘੱਟ ਲਾਗਤ ਤੇ ਘੱਟ ਤੋਂ ਘੱਟ ਮੈਨ ਪਾਵਰ ਨਾਲ ਔਰ ਰਾ ਮਟੀਰੀਅਲ ਕਿਵੇਂ ਬਚਾ ਸਕਦੇ ਆ, ਇਹਦੇ ਤੇ ਖਾਸ ਤੌਰ ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਟ ਇਹਦੇ ਵਿੱਚ ਕਾਫੀ ਦੇਖਣ ਨੂੰ ਮਿਲੇਗੀ। ਜਿਹੜੀਆਂ ਚੀਜ਼ਾਂ ਅਸੀਂ WhatsApp ਤੇ ਜਾਂ ਸੋਸ਼ਲ ਮੀਡੀਆ ਤੇ ਦੇਖੀਦੀਆਂ, ਉਹ ਸਹੀ ਮਾਇਨੇ 'ਚ ਦੇਖਣ ਦਾ ਮੌਕਾ ਮਿਲੇਗਾ।
ਸਰ, ਇਹਦੇ ਨਾਲ ਰੁਜ਼ਗਾਰ ਤੇ ਵੀ ਕੋਈ ਅਸਰ ਪਿਆ ਇੰਡਸਟਰੀ ਦੇ? ਕਿਉਂਕਿ ਅਗਰ ਇੱਕ 10 ਬੰਦੇ ਕੰਮ ਕਰਦੇ ਆ ਤਾਂ ਇੱਕ ਮਸ਼ੀਨ ਕਰਨ ਲੱਗ ਗਈ।
ਦੇਖੋ, ਇੰਡਸਟਰੀ ਸਾਨੂੰ ਸਵੇਰੇ 10,000 ਬੰਦਾ ਚਾਹੀਦਾ ਟ੍ਰੇਨਡ। ਜੇ ਉਹ 10,000 ਚੋਂ ਹੁਣ ਤੁਸੀਂ ਇਹ ਦੇਖੋ, ਅੱਗੇ ਵਰਕਰ ਘੁੰਮਦਾ ਸੀ ਵੀ ਮੈਨੂੰ ਕੰਮ ਤੇ ਲਾ ਲਓ, ਹੁਣ ਜਿਹੜੇ ਸਕਿਲਡ ਵਰਕਰ ਹੈ ਉਹਨਾਂ ਦੀ ਕਾਫੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਔਰ ਮੈਂ ਸਮਝਦਾ ਇਹਦੇ ਨਾਲ ਰੁਜ਼ਗਾਰ ਵਧੇਗਾ, ਕੋਈ ਰੁਜ਼ਗਾਰ ਘਟਣ ਦਾ ਕੋਈ ਸਕੋਪ। ਜਦੋਂ ਕੰਪਿਊਟਰ ਆਇਆ ਸੀ, ਲੋਕ ਕਹਿੰਦੇ ਯਾਰ ਕੰਪਿਊਟਰ ਆ ਗਿਆ, 10 ਬੰਦਿਆਂ ਦਾ ਕੰਮ ਇਕੱਲਾ ਕਰੇਗਾ। ਕੰਪਿਊਟਰਾਈਜੇਸ਼ਨ ਨਾਲ ਸਗੋਂ ਬੱਚਿਆਂ ਨੂੰ ਜ਼ਿਆਦਾ ਰੁਜ਼ਗਾਰ ਮਿਲਿਆ।
ਠੀਕ ਹੈ, ਸ਼ੁਰੂ ਕਰ ਦਿਓ ਜੀ।
ਉਹ ਮੇਨ ਇਹ ਮਸ਼ੀਨ ਟੂਲ ਇੰਡਸਟਰੀ ਨਾਲ ਹੀ ਰਿਲੇਟਡ ਸ਼ੋਅ ਆ। 14ਵਾਂ ਸ਼ੋਅ ਚੱਲ ਰਿਹਾ ਇਸ ਵਾਰ। ਇਸ ਵਾਰ ਪਹਿਲੇ ਨਾਲੋਂ 15,000 ਦੇ ਕਰੀਬ ਪ੍ਰੋਡਕਟ ਆ ਰਿਹਾ, ਕਾਫੀ ਗਰੋ ਹੋਇਆ, ਪਹਿਲਾਂ ਨਾਲੋਂ 20-25% ਪਾਰਟੀਸਪੇਟ ਵਧੀਆ। ਇਸ ਸ਼ੋਅ ਦੇ ਵਿੱਚ robotic CNC machine, laser cutting machine, robotic welding ਵਗੈਰਾ ਇਹ ਇੱਥੇ ਸ਼ੋਅ ਹੋਊਗਾ, ਜਿਹੜਾ ਕਿ ਇੰਡਸਟਰੀ ਲਈ ਬਹੁਤ ਹੀ ਫਾਇਦੇਮੰਦ ਰਹੂਗਾ। ਜਿਹੜਾ ਮੈਨੂਫੈਕਚਰਿੰਗ ਸੈਕਟਰ ਆ, ਉਹਦੇ ਲਈ ਇੱਕ ਤਰ੍ਹਾਂ ਦਾ ਕੁੰਭ ਦਾ ਮੇਲਾ ਵਾ। ਇੱਥੇ ਉਹਨਾਂ ਦਾ ਗਿਆਨ ਵਧੂਗਾ। ਇੱਥੇ ਆ ਕੇ ਉਹ ਜਿਹੜੇ ਇੰਡੀਆ ਦੇ ਲੀਡਰ ਨੇ, ਮੈਨੂਫੈਕਚਰ ਨੇ, ਉਹ ਸਾਰੇ ਹੀ ਹੋਣਗੇ। ਉਹਨਾਂ ਤੋਂ ਕੋਈ ਵੀ ਗੱਲ ਪੁੱਛਣੀ ਹੈ ਕਿਸੇ ਨੇ, ਕੋਈ ਵੀ ਆਪਣੇ ਪ੍ਰੋਡਕਟ ਬਾਰੇ, ਪ੍ਰੋਡਕਸ਼ਨ ਵਧਾਉਣ ਬਾਰੇ ਗੱਲ ਕਰਨੀ ਹੋਵੇ, ਇੱਥੇ ਸੋਲਵ ਹੋਊਗੀ।
ਸਰ, ਕਿਵੇਂ ਦੇਖਦੇ ਹੋ ਜਿਹੜੇ ਸਟੂਡੈਂਟਸ ਨੇ ਜਾਂ ਕਾਲਜਸ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ ਇਸ ਐਗਜ਼ੀਬਿਸ਼ਨ ਨੂੰ ਲੈ ਕੇ ਸਰ?
ਇਹ ਯੰਗ ਜਨਰੇਸ਼ਨ ਲਈ ਇਹ ਬਹੁਤ ਜ਼ਰੂਰੀ ਹੈ ਇੱਥੇ ਵਿਜ਼ਿਟ ਕਰਨਾ, ਉਹਨਾਂ ਦੇ ਨੌਲੇਜ ਜਿਹੜੀ ਹੈ ਉਹ ਇੱਥੇ ਆ ਕੇ ਵਧੇਗੀ। ਅਸੀਂ ਖੁਦ ਬਾਹਰ ਜਾਂਦੇ ਹਾਂ, ਬੈਂਗਲੌਰ ਜਾਂਦੇ ਹਾਂ ਜਾਂ ਹੋਰ ਆਊਟ ਆਫ ਕੰਟਰੀ ਜਾਂਦੇ ਹਾਂ, ਉਹਦਾ ਮੇਨ ਮੁੱਦਾ ਇਹੀ ਹੁੰਦਾ ਵੀ ਨੌਲੇਜ ਵਧਾਈ ਜਾਵੇ। ਯੰਗ ਜਨਰੇਸ਼ਨ ਲਈ, ਜਿਨ੍ਹਾਂ ਨੇ ਆਪਣਾ ਕਾਰੋਬਾਰ ਕਰਨਾ ਜਾਂ ਜੋਬ ਕਰਨੀ ਆ, ਉਹਨਾਂ ਨੂੰ ਇੱਥੇ ਆਉਣ ਦਾ ਉਹਨਾਂ ਲਈ ਬਹੁਤ ਜ਼ਰੂਰੀ ਆ। ਇਹ ਸਾਰੇ ਜਿੰਨੇ ਕਾਲਜਸ ਨੇ ਜਾਂ ITI ਨੇ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੇ ਬੱਚੇ ਜਿਹੜੇ ਟ੍ਰੇਨਿੰਗ ਆ ਉਹਨਾਂ ਨੂੰ ਭੇਜਣ ਇੱਥੇ।
ਸਰ, ਤੁਸੀਂ ਅਲੱਗ-ਅਲੱਗ ਜਿਹੜੇ ਸ਼ਹਿਰਾਂ ਦੇ ਵਿੱਚ ਐਗਜ਼ੀਬਿਸ਼ਨ ਜਿਹੜੀ ਦੇਖਦੇ ਹੈਗੇ ਹੋ, ਪੰਜਾਬ ਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ, ਕਿਸ ਚੀਜ਼ ਦੀ ਲੋੜ ਆ ਪੰਜਾਬ ਦੀ ਇੰਡਸਟਰੀ ਨੂੰ?
ਪੰਜਾਬ ਬਲਕਿ ਨਾਰਥ ਦੀ, ਬਲਕਿ ਮੈਂ ਕਹੂੰਗਾ ਵੀ ਇਹ ਇੰਡੀਆ ਦੀ ਸੈਕੰਡ ਲਾਰਜੈਸਟ ਐਗਜੀਬਿਸ਼ਨ ਹੋ ਚੁੱਕੀ ਆ।
ਠੀਕ ਹੈ।
ਅਸੀਂ ਸਾਰੇ ਇੰਡੀਆ 'ਚ ਘੁੰਮਦੇ ਹਾਂ ਤੇ ਇਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਨੰਬਰ 1 ਹੈ ਹੀ ਆ, ਬਲਕਿ ਨਾਰਥ ਦੀ ਨੰਬਰ 1 ਆ। ਇਸ ਤੋਂ ਇੱਕੋ ਹੀ ਐਗਜੀਬਿਸ਼ਨ ਆ ਜਿਹੜੀ ਬੈਂਗਲੌਰ ਲੱਗਦੀ ਆ। ਇਹਦਾ ਹੁਣ ਕਾਫੀ ਲੈਵਲ ਵੱਧ ਗਿਆ।
ਸਾਡੀਆਂ ਐਗਜ਼ੀਬਿਸ਼ਨ ਦੇਖ ਕੇ ਹੀ ਉਹਨਾਂ ਨੇ ਸ਼ੁਰੂ ਕੀਤਾ ਹੈਗਾ?
ਹਾਂਜੀ।
ਸਾਡੀਆਂ ਐਗਜ਼ੀਬਿਸ਼ਨ ਤੋਂ ਬਾਅਦ ਹੀ ਉਹਨਾਂ ਨੇ ਅਡਾਪਟ ਕੀਤਾ ਹੈ ਪਲਾਨ?
ਇਹ ਤਾਂ ਰਲਿਆ ਮਿਲਿਆ ਵਾ। ਉਹ ਤਾਂ 70 ਸਾਲ ਹੋ ਗਏ ਉਹਨਾਂ ਨੂੰ ਐਗਜੀਬਿਸ਼ਨਾਂ ਨੂੰ, ਜਿਹੜਾ ਮੇਨ ਐਗਜੀਬਿਟ ਆ। ਲੇਕਿਨ ਅਸੀਂ ਵੀ ਜਿਵੇਂ ਹੁਣ 14ਵੀਂ ਆ ਸਾਡੀ ਨਾ, ਇਹ ਵੀ ਕਾਫੀ ਉਸ ਹਿਸਾਬ ਨਾਲ ਕਾਫੀ ਤੇਜ਼ੀ ਨਾਲ ਵਧੀ ਆ।
ਠੀਕ ਹੈ। ਤੇਜ਼ੀ ਨਾਲ।
ਵਿਸ਼ਵਕਰਮਾ ਜੀ, ਤੁਹਾਨੂੰ ਸਵਾਲ ਹੈ, ਕਿਸ ਤਰ੍ਹਾਂ ਦੇਖਦੇ ਹੋ, ਪਹੁੰਚੇ ਹੋ?
ਸਾਰੀ ਡਿਟੇਲ ਤੁਹਾਨੂੰ ਮੈਕਆਟੋ ਬਾਰੇ ਸਰਦਾਰ ਉਪਕਾਰ ਸਿੰਘ ਜੀ ਨੇ, ਪ੍ਰੈਜ਼ੀਡੈਂਟ ਚੈਂਬਰ, ਉਹਨਾਂ ਨੇ, CICU ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਦੱਸੀ ਹੈ। ਜੰਗ ਬਹਾਦਰ ਜੀ, ਸਾਡੇ ALMT ਦੇ ਪ੍ਰੈਜ਼ੀਡੈਂਟ ਤਰਲੋਚਨ ਸਿੰਘ ਜੀ, ਸਭ ਨੇ ਪੂਰਾ ਡਿਟੇਲ 'ਚ ਦੱਸਿਆ ਹੈ। ਤਾਂ ਮੈਂ ਥੋੜ੍ਹਾ ਦੱਸਣਾ ਚਾਹੂੰਗਾ ਕਿ ਇਹ 14th edition ਹੈ ਜਿਹੜਾ 21 ਤੋਂ 24 ਫਰਵਰੀ, 4 ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ, ਹਰ ਵਾਰਾਂ ਦੀ ਤਰ੍ਹਾਂ ਇੱਥੇ ਲੱਗ ਰਹੀ ਹੈ। 650 ਕੰਪਨੀਆਂ ਤਕਰੀਬਨ 15,000 ਦੇ ਕਰੀਬ ਪ੍ਰੋਡਕਟਸ ਆਪਣੇ ਡਿਸਪਲੇ ਕਰ ਰਹੇ ਨੇ। ਮੈਨੂਫੈਕਚਰਿੰਗ ਪ੍ਰੋਸੈਸ ਦੇ ਵਿੱਚ ਮੈਨੂਫੈਕਚਰਿੰਗ ਇੰਡਸਟਰੀ ਲਈ ਜੋ ਵੀ ਲੇਟੈਸਟ ਤੁਹਾਨੂੰ ਟੈਕਨੋਲੋਜੀ ਚਾਹੀਦੀ ਹੈ, ਪੂਰੇ ਵਰਲਡ ਦੇ ਜਿਹੜੇ ਮੈਨੂਫੈਕਚਰਰਸ ਨੇ, machinery manufacturer, machine tool manufacturer, ਇੱਥੇ ਉਹ ਡਿਸਪਲੇ ਕਰ ਰਹੇ ਨੇ। ਤਾਂ ਮੈਂ ਕਹੂੰਗਾ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਜਿਸ ਤਰ੍ਹਾਂ ਸਭ ਨੇ ਦੱਸਿਆ ਕਿ ਲੇਬਰ ਦੀ ਬੜੀ ਸ਼ਾਰਟੇਜ ਹੈ, ਬੜੀ ਪ੍ਰੋਬਲਮਸ ਹੈ, ਤਾਂ ਉਹ ਸਾਰੀਆਂ ਜਿਹੜੇ ਜਿੰਨੇ ਵੀ ਤੁਹਾਨੂੰ ਪ੍ਰੋਬਲਮ ਫੇਸ ਕਰਦੇ ਨੇ ਇੰਡਸਟਰੀਲਿਸਟ ਜਾਂ ਮੈਨੂਫੈਕਚਰਿੰਗ ਸੈਗਮੈਂਟ, ਉਹ ਸਭ ਪ੍ਰੋਬਲਮਸ ਦਾ ਸੋਲਿਊਸ਼ਨ ਇਸ ਐਗਜ਼ੀਬਿਸ਼ਨ 'ਚ ਹੈਗਾ। 650 ਕੰਪਨੀਜ਼ ਇੱਕੋ ਹੀ ਛੱਤ ਥੱਲੇ, ਉਹ ਵੀ ਬਿਲਕੁਲ ਲੇਟੈਸਟ ਟੈਕਨੋਲੋਜੀ ਨਾਲ ਲੈ ਕੇ ਡਿਸਪਲੇ ਕਰ ਇੱਥੇ ਹੈਗੀਆਂ ਨੇ। ਤਾਂ ਮੈਂ ਸਭ ਨੂੰ ਕਹੂੰਗਾ ਕਿ 21 ਤੋਂ 24 ਫਰਵਰੀ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਵਿਜ਼ਿਟ ਕਰੋ, ਉਹਦਾ ਵੱਧ ਤੋਂ ਵੱਧ ਫਾਇਦਾ ਲਓ।
ਤਾਂ ਢਿੱਲੋਂ ਸਾਹਿਬ, ਇਹ ਕਦੋਂ ਤੁਸੀਂ ਸ਼ੁਰੂ ਕੀਤੀ ਸੀ ਔਰ ਅੱਜ ਕਿੰਨੇ ਕਾਊਂਟਰ ਬਣ ਚੁੱਕੇ ਨੇ?
2011 'ਚ ਇਹ ਐਗਜ਼ੀਬਿਸ਼ਨ ਸ਼ੁਰੂ ਹੋਈ ਸੀ ਔਰ ਅੱਜ ਇਹਦਾ 14th edition ਹੈ। 650 ਕੰਪਨੀਆਂ ਇੱਥੇ ਪਾਰਟਿਸਿਪੇਟ ਕਰ ਰਹੀਆਂ, 13 ਕੰਟਰੀਜ਼ ਹੈ, ਅਲੱਗ-ਅਲੱਗ ਜਿਹੜੇ ਲੀਡਿੰਗ ਕੰਟਰੀਜ਼ ਨੇ, ਸਾਰਿਆਂ ਦੇ ਨੁਮਾਇੰਦੇ ਇੱਥੇ ਤੁਹਾਨੂੰ ਪਾਰਟਿਸਿਪੇਟ ਕਰ ਰਹੇ ਨੇ, ਮਸ਼ੀਨਾਂ ਡਿਸਪਲੇ ਕਰ ਰਹੇ ਨੇ।